Faridkot ਜ਼ਿਲ੍ਹੇ ਦੇ ਪਿੰਡ ਮਚਾਕੀ ਕਲਾਂ ਵਿਖੇ ਤਿੰਨ ਘਰ ਆ ਜਿਨ੍ਹਾਂ ਦੇ ਵਿੱਚ ਤਰੇੜਾਂ ਆ ਗਈਆਂ, ਉਹਨਾਂ ਦੇ ਆਸੇ-ਪਾਸੇ ਪਾਣੀ ਜਮ੍ਹਾਂ ਹੋ ਗਿਆ ਹੈ।
ਫਰਸ਼ ਤੇ ਪੈਰ ਮਾਰ ਦਈਏ, ਪਿਲ ਪਿਲ ਦੀ ਆਵਾਜ਼ ਆਉਂਦੀ ਸਰ, ਜਿਵੇਂ ਪਾਣੀ ਹੁੰਦਾ ਥੱਲੇ।
ਜੀ। ਅੱਛਾ, ਫਰਸ਼ਾਂ ਲੱਗੀਆਂ ਤੁਹਾਡੀਆਂ ਦੂਜੀਆਂ ਪੱਕੀਆਂ?
ਹਾਂਜੀ, ਪੱਕੀ ਫਰਸ਼ ਲੱਗੀ, ਉਹ ਪਿਲ ਪਿਲ ਦੀ ਆਵਾਜ਼ ਆ ਰਹੀ ਹੈ ਸਰ ਪਾਣੀ ਦੀ। ਸਾਡੇ ਸਾਬਕਾ ਸਰਪੰਚ ਸਰਦਾਰ ਗੁਰਸ਼ਵਿੰਦਰ ਸਿੰਘ ਨਾਲ ਗੱਲ ਕੀਤੀ ਸੀਗੀ ਜੀ,
ਜੀ।
ਤੇ ਉਹਨਾਂ ਨਾਲ ਗੱਲ ਹੋਈ ਸਾਡੀ ਸਰ।
ਕੋਈ ਆਇਆ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਪਤਾ ਲੈਣ ਤੁਹਾਡਾ?
ਨਹੀਂ ਜੀ, ਕੋਈ ਨਹੀਂ ਆਇਆ ਜੀ। ਨਹੀਂ ਜੀ, ਕੋਈ ਨਹੀਂ ਆਇਆ।
ਤੇ ਫਿਰ ਤੁਸੀਂ ਹੁਣ ਰਹਿਣ ਦਾ ਕੀ ਕੀਤਾ ਹੋਇਆ ਪ੍ਰਬੰਧ?
ਰਹਿਣ ਦਾ ਦੇਖਦੇ ਸਰ, ਕੋਈ ਤਰਪਾਲ ਵਗੈਰਾ ਜਾਂ ਕਿਸੇ ਦੇ ਘਰੇ ਕੋਈ ਰਿਹਾਇਸ਼ ਕਰਾਂਗੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਹੜ੍ਹ ਆਇਆ ਹੋਇਆ ਹੈ ਤੇ Faridkot ਜ਼ਿਲ੍ਹੇ ਦੇ ਵਿੱਚ ਹੜ੍ਹ ਹਾਲਾਤ ਬਣਨੇ ਸ਼ੁਰੂ ਹੋ ਗਏ ਆ ਬਿਨਾਂ ਹੀ ਹੜ੍ਹ ਤੋਂ। Faridkot ਜ਼ਿਲ੍ਹੇ ਦੇ ਪਿੰਡ ਮਚਾਕੀ ਕਲਾਂ ਵਿਖੇ ਤਿੰਨ ਘਰ ਆ ਜਿਨ੍ਹਾਂ ਦੇ ਵਿੱਚ ਤਰੇੜਾਂ ਆ ਗਈਆਂ, ਉਹਨਾਂ ਦੇ ਆਸੇ-ਪਾਸੇ ਪਾਣੀ ਜਮ੍ਹਾਂ ਹੋ ਗਿਆ ਹੈ। ਅ, ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ ਮਨਦੀਪ ਸਿੰਘ, ਜਿਨ੍ਹਾਂ ਦੇ ਘਰ ਦਾ ਨੁਕਸਾਨ ਹੋਇਆ। ਉਹਨਾਂ ਤੋਂ ਪੁੱਛਦੇ ਹਾਂ ਕਿ ਉੱਥੋਂ ਦੇ ਕੀ ਹਾਲਾਤ ਆ। ਅ, ਮਨਦੀਪ ਜੀ, ਕੀ ਹਾਲਾਤ ਆ ਤੁਹਾਡੇ ਇਸ ਖੇਤਰ ਦੇ? ਕਿੰਨੇ ਘਰ ਆ ਤੁਸੀਂ ਤੇ ਕਿਹੜੇ ਪਿੰਡ ਦੇ ਵਿੱਚ ਕਿਵੇਂ ਆ ਇਹ?
ਇਹ ਸਰ ਕਾਫੀ ਨਾ ਚਾਰ ਚਾਰ ਇੰਚੀ ਥੱਲੇ ਨੂੰ ਮਤਲਬ ਫਰਸ਼ ਪੈ ਗਈ ਹੈ ਜੀ, ਤੇ ਚਾਰ ਫੁੱਟ ਤੋਂ ਉੱਪਰ ਜ਼ਿਆਦਾ ਪਾਣੀ ਹੈ ਜੀ
ਜੀ। ਘਰ ਦੇ ਆਲੇ ਦੁਆਲੇ।
ਆਲੇ ਦੁਆਲੇ। ਹਾਂਜੀ।
ਤੇ ਕਿੱਥੋਂ ਆਇਆ ਇਹ ਪਾਣੀ ਸਾਰਾ ਜੀ?
ਸਾਈਡ ਸਰ ਕੁਛ ਤਾਂ ਮੀਂਹ ਦਾ, ਕੁਛ ਵਾਹਣਾ ਜੋ ਹੈ ਨਾਲ ਨਾਲ ਹੋ ਗਿਆ ਜੀ ਸਾਰਾ। ਨੀਆਂ ਵਗੈਰਾ ਤਾਂ ਸਾਰੀਆਂ ਦੱਬੀਆਂ ਹੀ ਹੋਈਆਂ ਜੀ, ਤੇ ਕੰਧਾਂ ਦੇ ਵਿੱਚ ਵੀ ਤੇੜਾਂ ਆ ਗਈਆਂ ਸਰ, ਇੰਚੀ ਇੰਚੀ ਦੀਆਂ ਤੇੜਾਂ ਆ ਗਈਆਂ ਜੀ।
ਅੱਛਾ। ਅੱਛਾ, ਤੇ ਅੱਛਾ, ਕਿੰਨੇ ਕਿੰਨੇ ਕੁ ਘਰਾਂ ਦਾ ਨੁਕਸਾਨ ਹੈ ਇਹ?
ਅਹ ਤਿੰਨ ਘਰਾਂ ਦਾ ਹੋਇਆ ਜੀ ਜ਼ਿਆਦਾ ਤਾਂ।
ਤੇ ਬਾਕੀ ਪਿੰਡ ਦਾ ਕੀ ਹਾਲ ਹੈ ਜੀ?
ਇਹ ਸਾਡਾ ਨਾ ਥੋੜ੍ਹਾ ਜਿਹਾ ਨਾ ਸਾਈਡ ਤੇ ਘਰ ਸੀਗਾ ਜੀ, ਤੇ ਹੈ ਪਿੰਡ ਦੇ ਵਿੱਚ ਹੀ ਹੈ ਜੀ, ਤੇ ਉਸੇ ਦੇ ਕਾਰਨ ਹੀ ਸਾਡਾ ਹੀ ਜ਼ਿਆਦਾ ਨੁਕਸਾਨ ਹੋਇਆ ਜੀ।
ਜੀ। ਜੀ। ਇਸ
ਬਾਕੀ ਅਹ, ਛੱਪੜ ਵਗੈਰਾ 'ਚ ਹੈਗਾ ਪਾਣੀ, ਇੱਧਰ ਖੇਤਾਂ ਦੇ ਨਾਲ ਲੱਗਦਾ ਸੀ ਆਪਣਾ ਘਰ ਜੀ, ਉਸੇ ਕਰਕੇ ਜ਼ਿਆਦਾ ਨੁਕਸਾਨ ਹੋ ਗਿਆ ਜੀ।
ਜੀ। ਇਹ ਸਾਰਾ ਪਿੰਡ ਦਾ ਜਿਹੜਾ ਨਿਕਾਸ ਆ ਉਹੀ ਉਹੀ ਇੱਧਰ ਨੂੰ ਆਇਆ ਪਿਆ?
ਹਾਂਜੀ ਹਾਂਜੀ।
ਤੇ ਅਹ, ਜਿਹੜਾ ਪਾਣੀ ਹੁਣ ਤੁਸੀਂ ਇਹਦਾ ਬਾਰੇ ਕੀ ਪ੍ਰਬੰਧ ਕਰ ਰਹੇ ਹੋ ਇਹਦੀ ਨਿਕਾਸੀ ਦਾ ਜਿਹੜਾ ਘਰਾਂ 'ਚ?
ਇਹ ਇਹ ਸਰ ਆਪ ਜਨਰੇਟਰ ਲਾਇਆ ਹੋਇਆ ਜੀ, ਉਸ ਨਾਲ ਕੱਢੀ ਜਾਂਦੇ ਆ ਜੀ।
ਜੀ। ਤੇ ਇਹ ਤੁਸੀਂ ਅਹ, ਜਿਹੜਾ ਪਾਣੀ ਆ ਇਹ ਘਰ ਦੇ ਆਸੇ-ਪਾਸੇ ਆ ਕਿ ਅੰਦਰ ਵੀ ਹੈ?
ਅਹ ਸਰ ਉਹ ਨਾ ਆ- ਪਹਿਲਾਂ ਅੰਦਰ ਜਾਣ ਦੀ ਕੋਸ਼ਿਸ਼ ਪੂਰੀ ਸੀਗੀ, ਪਰ ਅਸੀਂ ਨਾ ਮਿੱਟੀ ਮੁੱਟੀ ਪਾ ਕੇ ਮਤਲਬ ਕੰਟਰੋਲ ਕਰ ਲਿਆ ਜੀ।
ਜੀ।
ਕੰਧਾਂ ਦੇ ਵਿੱਚ ਦੀ ਜਾਣ ਦੀ ਪੂਰੀ ਕੋਸ਼ਿਸ਼ ਸੀਗੀ, ਉਹ ਮੈਨੂੰ ਪਤਾ ਲੱਗ ਗਿਆ ਜਲਦੀ, ਫਿਰ ਅਸੀਂ ਮਿੱਟੀ ਮੁੱਟੀ ਸਿੱਟੀ, ਮਤਲਬ ਰੋਕ ਲਿਆ ਜੀ।
ਇਹ ਕਦੋਂ ਕੁ ਦੀ ਇਹ ਸਥਿਤੀ ਬਣੀ ਹੋਈ ਆ?
ਤੇ ਸੁਬਾਹ ਸੱਤ ਵਜੇ ਦੀ ਜੀ, ਸੱਤ ਤੋਂ ਲੈ ਕੇ ਹੁਣ ਵੀ ਤੱਕ ਲੱਗੇ ਪਏ ਆ ਜੀ।
ਅੱਜ ਸੁਬਾਹ ਸੱਤ ਵਜੇ। ਅੱਛਾ, ਅੱਜ ਕੋਈ ਬਾਰਿਸ਼ ਜ਼ਿਆਦਾ ਆਈ ਹੈ ਇਸ ਖੇਤ ਪਿੰਡ ਵਿੱਚ ਜ਼ਿਆਦਾ?
ਹਾਂਜੀ ਹਾਂਜੀ ਹਾਂਜੀ, ਸੁਬਾਹ ਜ਼ਿਆਦਾ ਸੀਗੀ ਜੀ। ਹੂੰ, ਤਿੰਨ ਤੋਂ ਸੁਬਾਹ ਦੋ ਤੋਂ ਲੈ ਕੇ ਹਮ, ਅਹ, ਸੱਤ ਸਾਢੇ ਸੱਤ ਵਜੇ ਤੱਕ ਪਿਆ ਜੀ ਫੁੱਲ ਮੀਂਹ।
ਅਹ, ਕਿੰਨੇ ਕੁ ਜ਼ਿਆਦਾ? ਹਾਂਜੀ।
ਸਵੇਰ ਰਾਤ ਨੂੰ ਦੋ ਵਜੇ ਤੋਂ ਲੈ ਕੇ ਤੇ ਸਵੇਰ ਸੱਤ ਵਜੇ ਤੱਕ?
ਦੋ ਵਜੇ, ਹਾਂਜੀ। ਹਾਂਜੀ ਹਾਂਜੀ, ਅ, ਇੰਚੀ ਇੰਚੀ ਦੇ ਫਰਕ ਪੈ ਗਿਆ ਜੀ ਸਰ ਕੰਧਾਂ ਦਾ, ਤੇ ਜਿਹੜੀਆਂ ਆਪਣੀਆਂ ਮਤਲਬ ਫਰਸ਼ ਵਗੈਰਾ ਹੁੰਦੀ ਆ, ਇਹ ਚਾਰ ਚਾਰ ਇੰਚੀ ਥੱਲੇ ਘਸ ਧੱਸ ਗਈਆਂ ਜੀ।
ਤਿੰਨਾਂ ਘਰਾਂ ਦੀਆਂ ਹੀ?
ਹਾਂਜੀ ਹਾਂਜੀ।
ਤੇ ਇਹ ਕਿੱਡੇ ਕਿੱਡੇ ਘਰ ਆ ਤੁਹਾਡੇ ਜਿਹੜੇ ਤਿੰਨੇ ਤੁਸੀਂ ਬਣਾਏ ਹੋਏ ਆ?
ਨੋਰਮਲ ਹੀ ਸਰ, ਗਰੀਬ ਘਰਾਂ ਜੀ, ਬਾ ਕੋਈ ਜ਼ਿਆਦਾ ਵੀ ਨੀਗਾ। ਹਾਂਜੀ।
ਕੋਈ ਕਿੰਨੇ ਕੁ ਗਜ ਚ ਬਣੇ ਹੋਏ ਆ, ਕਿੰਨੇ ਮਰਲਿਆਂ ਚ ਬਣੇ ਹੋਏ ਆ?
ਆਪਣਾ ਸੱਤ ਮਰਲਿਆਂ 'ਚ ਬਣਿਆ ਹੋਇਆ ਜੀ।
ਜੀ।
ਅਹ ਮਤਲਬ ਇੰਨਾ ਕੁ ਥੱਲੇ ਨੂੰ ਪਾਣੀ ਚਲਾ ਗਿਆ ਵੀ ਮੈਨੂੰ ਲੱਗਦਾ ਵੀ ਛੇ ਚਾਰ ਮਰਲੇ ਤਾਂ ਪੱਕੇ ਪਾਣੀ ਦੇ ਵਿੱਚ ਹੈਗੇ ਵੀ ਜੇ ਮਾਰੀ ਨਾ ਅਹ ਫਰਸ਼ ਤੇ ਪੈਰ ਮਾਰ ਦਈਏ, ਪਿਲ ਪਿਲ ਦੀ ਆਵਾਜ਼ ਆਉਂਦੀ ਸਰ, ਜਿਵੇਂ ਪਾਣੀ ਹੁੰਦਾ ਥੱਲੇ।
ਜੀ। ਅੱਛਾ, ਫਰਸ਼ਾਂ ਲੱਗੀਆਂ ਤੁਹਾਡੀਆਂ ਦੂਜੀਆਂ ਪੱਕੀਆਂ?
ਹਾਂਜੀ, ਪੱਕੀ ਫਰਸ਼ ਲੱਗੀ, ਉਹ ਪਿਲ ਪਿਲ ਦੀ ਆਵਾਜ਼ ਆ ਰਹੀ ਹੈ ਸਰ ਪਾਣੀ ਦੀ ਉਵੇਂ।
ਯਾਨੀ ਨੀਹਾਂ ਫਟ ਕੇ ਪਾਣੀ ਵਿੱਚ ਆ ਗਿਆ।
ਵਿੱਚ ਲੱਗ ਗਿਆ, ਹਾਂਜੀ।
ਤੇ ਫਿਰ ਤੁਸੀਂ ਹੁਣ ਰਹਿਣ ਦਾ ਕੀ ਕੀਤਾ ਹੋਇਆ ਪ੍ਰਬੰਧ?
ਰਹਿਣ ਦਾ ਦੇਖਦੇ ਸਰ, ਕੋਈ ਤਰਪਾਲ ਵਗੈਰਾ ਜਾਂ ਕਿਸੇ ਦੇ ਘਰੇ ਕੋਈ ਰਿਹਾਇਸ਼ ਕਰਾਂਗੇ।
ਮਨਦੀਪ, ਜਿਹੜੀ ਇਹ ਸਥਿਤੀ ਬਣੀ ਹੋਈ ਹੈ ਤੁਹਾਡੇ ਘਰ ਦੀ, ਤੇ ਇਹਦੇ ਬਾਰੇ ਤੁਸੀਂ ਅਹ, ਕਿਸੇ ਨੂੰ ਦੱਸਿਆ ਪਿੰਡ ਦੇ ਵਿੱਚ ਜਾਂ ਕਿਸੇ ਪ੍ਰਸ਼ਾਸਨ ਨਾਲ ਪਹੁੰਚ ਕੀਤੀ, ਕੋਈ ਆਇਆ ਤੁਹਾਡੇ ਤੱਕ?
ਸਾਡੇ ਸਾਬਕਾ ਸਰਪੰਚ ਸਰਦਾਰ ਗੁਰਸ਼ਵਿੰਦਰ ਸਿੰਘ ਨਾਲ ਗੱਲ ਕੀਤੀ ਸੀਗੀ ਜੀ।
ਜੀ।
ਤੇ ਉਹਨਾਂ ਨਾਲ ਗੱਲ ਹੋਈ ਸਾਡੀ ਸਰ।
ਅ, ਕੋਈ ਆਇਆ ਪ੍ਰਸ਼ਾਸਨਿਕ ਅਧਿਕਾਰੀ ਇਹ ਤਾਂ ਪਤਾ ਲੈਣ ਤੁਹਾਡਾ?
ਨਹੀਂ ਜੀ, ਕੋਈ ਨਹੀਂ ਆਇਆ ਜੀ। ਨਹੀਂ ਜੀ, ਕੋਈ ਨਹੀਂ ਆਇਆ।
ਤੇ ਇਹ ਪਾਣੀ ਹੈ ਜਿਹੜਾ ਕਿੰਨੇ ਕੁ ਹਿੱਸੇ ਵਿੱਚ ਭਰਿਆ ਹੋਇਆ ਇਹ ਏਰੀਏ ਦੇ ਵਿੱਚ? ਇਹ ਛੱਪੜ ਚੋਂ ਹੀ ਆ ਰਿਹਾ ਸਾਰਾ?
ਛੱਪੜ 'ਚ ਨਹੀਂ ਸਰ, ਵੀ ਵਾਹਣਾਂ 'ਚੋਂ ਆ ਰਿਹਾ ਜੀ।
ਜੀ।
ਹਾਂਜੀ।
ਤੇ ਵਾਹਣ ਸਾਰੇ ਭਰੇ ਹੋਏ ਆਸੇ ਪਾਸੇ ਫਿਰ?
ਹਾਂਜੀ, ਭਰੇ ਹੋਏ ਸਾਰੇ ਜੀ।
Faridkot ਜ਼ਿਲ੍ਹੇ।